80, 90, 3000। ਹਾਂ, ਪੰਜ, ਪੰਜ, ਪੰਜ। ਚਾਚਾ, ਪੱਖਾ ਲੱਗਣਾ 3000, 5, 10, 15, 20, 25, 30, 35, 40, 45, 50, 55, 55। 55 ਲੈਣੀ ਹੈ ਕਿਸੇ ਨੇ? 55, 60, 65, 70, 75, 80, 85, 90, 95, 3100। ਤੇਰੀ ਨੇ 31। ਚੱਲ 95 ਨੇ। 3095 ਜਾਵੇ।
ਤੇਰੀ ਨੇ 95।
ਚਲੋ 3100, 3100, 3100 ਲੈਣੀ ਹੈ ਕਿਸੇ ਨੇ? ਇੱਕ, ਪੰਜ, 10, 15, 20, 30, 30 ਲੈਣੀ ਹੈ ਕਿਸੇ ਨੇ? 3130 ਰੁਪਏ ਲਿਖੋ ਚਾਚੇ ਨੂੰ। 80, 90, 3000। ਹਾਂ, ਪੰਜ, ਪੰਜ, ਪੰਜ। ਚਾਚਾ, ਪੱਖਾ ਲੱਗਣਾ 3000, 5, 10, 15, 20, 25, 30, 35, 40, 45, 50, 55, 55। 55 ਲੈਣੀ ਹੈ ਕਿਸੇ ਨੇ? 55, 60, 65, 70, 75, 80, 85, 90, 95, 3100। ਤੇਰੀ ਨੇ 31। ਚੱਲ 95 ਨੇ। 3095 ਜਾਵੇ।
ਤੇਰੀ ਨੇ 95।
ਚਲੋ 3100, 3100, 3100 ਲੈਣੀ ਹੈ ਕਿਸੇ ਨੇ? ਇੱਕ, ਪੰਜ, 10, 15, 20, 30, 30 ਲੈਣੀ ਹੈ ਕਿਸੇ ਨੇ? 3130 ਰੁਪਏ ਲਿਖੋ ਚਾਚੇ ਨੂੰ।